ਇਹ ਤਾਂ ਕਰਦੇ ਆ ਉੱਚੀ ਆਵਾਜ਼ ਦੇ ਵਿੱਚ ਕਿਉਂਕਿ ਜਿਹੜਾ ਸਾਡਾ ਮਨ ਆ ਨਾ ਗੁਰਮੁਖੋ, ਇਹ ਦਸੇ ਦਿਸ਼ਾਵਾਂ ਵਿੱਚ ਫੁਰਨਿਆਂ 'ਚ ਭੱਜਦਾ। ਤੇ ਜਦੋਂ ਫਿਰ ਉੱਚੀ ਆਵਾਜ਼ 'ਚ ਅਭਿਆਸ ਕਰਦੇ ਆ ਨਾ, ਤੇ ਆਪਾਂ ਆਪਣੀ ਆਵਾਜ਼ ਨੂੰ ਸੁਣਦੇ ਆ, ਤੇ ਸਾਰੇ ਵਿਚਾਰਾਂ ਨੂੰ ਛੱਡ ਕੇ ਮਨ ਨੂੰ ਪਕੜਨ ਦੇ ਲਈ ਉੱਚੀ ਆਵਾਜ਼। ਪਹਿਲੀ ਸਟੇਜ ਤੇ ਉੱਚੀ, ਜਿਵੇਂ ਆਪਾਂ ਦੇਖਦੇ ਆ ਕਿਸੇ ਨੂੰ ਊੜਾ ਐੜਾ ਸਿਖਾਉਣਾ, ABC ਸਿਖਾਉਣਾ, ਨਰਸਰੀ, LKG, UKG ਦੀ ਕਲਾਸਾਂ 'ਚ ਟੀਚਰ ਉੱਚੀ ਉੱਚੀ ਉਹਨਾਂ ਨੂੰ ਕਹਿੰਦਾ ਬੋਲੋ ਊੜਾ ਐੜਾ 1 2 3। ਜਦੋਂ ਫਿਰ ਉੱਚੀ ਅਭਿਆਸ ਕਰਕੇ, ਇਹਨੂੰ ਕਹਿੰਦੇ ਬੈਖਰੀ ਬਾਣੀ ਦਾ ਅਭਿਆਸ। ਬੈਖਰੀ ਤੋਂ ਭਾਵ ਉੱਚੀ। ਜਦੋਂ ਇਕਾਗਰਤਾ ਬਣਦੀ ਹੈ ਫਿਰ ਜ਼ੋਰ ਹੀ ਨਹੀਂ ਲਾਈ ਜਾਣਾ ਵੀ ਸਰੀਰ ਵਿੱਚ ਵੀ ਬਹੁਤੀ ਗਰਮੈਸ਼ ਨਾ ਪਵੇ। ਇਕਾਗਰਤਾ ਬਣਨ ਦੇ ਨਾਲ ਫਿਰ ਹਲਕੀ ਜਿਹੀ ਆਵਾਜ਼ ਨੂੰ ਘੱਟ ਕਰ ਲੈਣਾ, ਜਿਹਨੂੰ ਕਹਿੰਦੇ ਮੱਧਮ। ਕਿਉਂਕਿ ਆਪਾਂ ਤਾਂ ਇਕਾਗਰਤਾ ਬਣਾਉਣੀ ਹੈ ਨਾ ਜੀ, ਮਨ ਨੂੰ ਰੰਗ ਵਿੱਚ ਲਿਆਉਣਾ, ਸੁੱਖ ਵਿੱਚ ਲਿਆਉਣਾ, ਆਨੰਦ ਵਿੱਚ ਲਿਆਉਣਾ। ਪਹਿਲਾਂ ਉੱਚੀ, ਫਿਰ ਮੱਧਮ, ਫਿਰ ਜਿਵੇਂ ਇਕਾਗਰਤਾ ਆਨੰਦ ਬਣਦਾ ਜਾਵੇ, ਕਿਉਂਕਿ ਸ਼ਬਦ ਦੀ ਤਾਂ ਲੋਰ ਐਸੀ ਹੈ ਵੀ ਜਪਦਿਆਂ ਜਪਦਿਆਂ ਤਰੀਕੇ ਜੁਗਤੀ ਨਾਲ ਜਪੀ ਜਾਓਗੇ, ਪਤਾ ਹੀ ਨਹੀਂ ਲੱਗਣਾ ਵੀ ਅੱਖਾਂ ਕਿੱਥੇ, ਕੰਨ ਕਿੱਥੇ, ਸਰੀਰ ਕਿੱਥੇ, ਇਹ ਵੀ ਨਹੀਂ ਪਤਾ ਲੱਗਦਾ ਵੀ ਮੈਂ ਕਿੱਥੇ ਬੈਠਾ ਕਿੱਥੇ ਨਹੀਂ ਬੈਠਾ। ਸ਼ਬਦ ਦਾ ਰੰਗ ਚੜ੍ਹ ਜਾਂਦਾ ਜਪਦਿਆਂ ਜਪਦਿਆਂ। ਜਿਵੇਂ ਰੰਗਤ ਚੜ੍ਹਦੀ ਜਾਊਗੀ ਆਪੇ ਹੀ ਸਿਮਰਨ ਸਹਿਜ ਹੁੰਦਾ ਜਾਊ, ਮੁੱਖ ਉੱਪਰ ਹੈ ਔਰ ਇੰਨਾ ਆਨੰਦ ਬਣ ਜਾਣਾ ਵੀ ਦਿਲ ਕਰੂਗਾ ਵੀ ਹੁਣ ਜਪ ਵੀ ਰੁਕ ਜਾਵੇ ਆਨੰਦ ਦੇ ਵਿੱਚ। ਮੁੱਖ ਬੋਲਦਾ ਬੋਲਦਾ ਆਪਣੇ ਆਪ ਜੀਭਾ ਰੁਕ ਜੂਗੀ ਤੇ ਮੁੱਖ ਹਲਕਾ ਜਿਹਾ ਖੁੱਲ ਜੂ, ਇੱਥੇ ਹੀ ਰੁਕ ਜਾ। ਉਹ ਕਹਿੰਦੇ ਜਿਵੇਂ ਮਰ ਜਾਂਦਾ। ਤੇ ਕਹਿੰਦੇ ਸ਼ਬਦ ਨਾਲ ਮਰਨਾ ਸਿੱਖੋ, ਸ਼ਬਦ ਮਰੈ ਤਿਸ ਸਦਾ ਆਨੰਦ। ਜੇ ਸ਼ਬਦ ਨੂੰ ਜਪਦਿਆਂ ਜਪਦਿਆਂ ਪਤਾ ਨਹੀਂ ਨਾ ਲੱਗਾ ਸਰੀਰ ਕਿੱਥੇ ਐ, ਅਸੀਂ ਕਿੱਥੇ ਆ, ਗੁੰਮ ਹੋ ਗਿਆ, ਕਹਿੰਦੇ ਮਰ ਗਿਆ, ਉਸ ਨੂੰ ਸਦਾ ਆਨੰਦ ਹੋਊਗਾ, ਵਿਚਾਰਾਂ ਤੋਂ ਰਹਿਤ ਹੋ ਗਿਆ। ਸ਼ਬਦ ਮਰੈ ਤਿਸ ਸਦਾ ਆਨੰਦ, ਸਤਿਗੁਰ ਭੇਟੈ ਗੁਰ ਗੋਬਿੰਦ, ਨਾ ਫਿਰ ਮਰੇ ਨਾ ਆਵੇ ਨਾ ਜਾਏ, ਪੂਰੇ ਗੁਰ ਤੇ ਸਾਚ ਸਮਾਏ। ਇਹ ਪੂਰਾ ਗੁਰ ਦਿੱਤਾ ਹੈ ਸਾਨੂੰ, ਪੂਰਾ ਤਰੀਕਾ ਵਾਹਿਗੁਰੂ ਸ਼ਬਦ ਦਾ। ਪੇਖਨ ਸੁਨਨ ਸੁਨਾਵਨੋ ਮਨ ਮੈਂ ਦ੍ਰਿੜੀਐ। ਇਸੇ ਸ਼ਬਦ ਨਾਲ ਹੀ ਅਨਹਦ ਪ੍ਰਗਟ ਹੁੰਦਾ ਹੈ। ਇਸੇ ਸ਼ਬਦ ਨੂੰ ਜਪ ਜਪ ਕੇ ਗੁਰੂ ਦੀ ਕਥਾ ਸੁਣ ਸੁਣ ਕੇ ਜੋਤ ਵੀ ਪ੍ਰਗਟ ਹੋ ਜਾਂਦੀ ਹੈ। ਗੁਰ ਸਾਖੀ ਜੋਤ ਪ੍ਰਗਟ ਹੋਏ। ਉਹ ਜੋਤ ਜਿਹੜੀ ਚੌਂ ਪਾਸੇ ਜਲ ਦੀ ਨਿਆਈ, ਸ਼ੀਸ਼ੇ ਦੀ ਨਿਆਈ, ਬਿਨਾਂ ਕਿਸੇ ਰੰਗ ਤੋਂ ਐ ਸਮਾਈ ਹੋਈ ਹੈ। ਜਿਮੀ ਜਮਾਨ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ। ਜਿਮੀ ਹੁੰਦੀ ਹੈ ਧਰਤੀ, ਜਮਾਨ ਹੁੰਦਾ ਹੈ ਅਸਮਾਨ ਦੇ ਸੈਂਟਰ 'ਚ ਖਾਲੀ ਗਲਾ ਜੋਤ ਹੈ। ਜਲ ਥਲ ਮਹੀਅਲ, ਮਹੀਅਲ ਹੁੰਦਾ ਸੈਂਟਰ, ਜਲ ਤੇ ਪਾਣੀ ਤੇ ਮਹੀਅਲ।
ਇਹਦੇ ਵਿੱਚ ਉਹ ਜੋਤ ਫਿਰ ਮਾਲਕ ਦਾ ਨੂਰ ਦਿਸਣ ਲੱਗ ਜਾਂਦਾ ਹੈ। ਸਾਰੇ ਆਕਾਰਾਂ ਚੋਂ ਜਲ ਦੀ ਨਿਆਈ ਬਿਨਾਂ ਰੰਗ ਦੀ ਜੋਤ ਸਮਾਈ ਹੋਈ ਹੈ, ਪ੍ਰਤੱਖ ਜਲ ਸੱਚ ਦੀ ਜੋਤ ਹੈ। ਮਹਾਰਾਜ ਕਹਿੰਦੇ ਦਿਖਦਾ ਵੀ ਹੈ, ਐਸੀ ਗੱਲ ਨਹੀਂ ਵੀ ਸੱਚ ਨਹੀਂ ਦਿਖਦਾ। ਸਾਹਿਬ ਮੇਰਾ ਸਦਾ ਹੈ ਦੀਸੈ, ਅੱਗੇ ਕਹਿੰਦੇ ਸ਼ਬਦ ਕਮਾਏ, ਜਿਹੜਾ ਸ਼ਬਦ ਦੀ ਕਮਾਈ ਕਰਦਾ ਉਹਨੂੰ ਦਿਸਦਾ ਵੀ ਹੈ। ਕਿਉਂਕਿ ਕੀ ਕਹਿੰਦੇ, ਹਾਜ਼ਰਾ ਹਜੂਰ ਹੈ, ਹਾਜ਼ਰ ਹੈ ਹਜੂਰ। ਫਿਰ ਇਕੱਲਾ ਹਾਜ਼ਰ ਨਹੀਂ, ਉਹ ਜ਼ਾਹਰ ਵੀ ਹੁੰਦਾ ਹੈ, ਭਾਵ ਦਿਖਦਾ ਵੀ ਹੈ। ਜ਼ਾਹਿਰਾ ਜ਼ਹੂਰ ਹੈ, ਜ਼ਾਹਰ ਵੀ ਹੁੰਦਾ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਹੈ। ਹਾਜ਼ਰ ਵੀ ਹੈ, ਜ਼ਾਹਰ ਵੀ ਹੁੰਦਾ ਹੈ। ਕਿਵੇਂ? ਦੀਸੈ ਸ਼ਬਦ ਕਮਾਏ, ਜੇ ਸ਼ਬਦ ਦੀ ਕਮਾਈ ਕਰੇਗਾ ਦਿਖਦਾ ਵੀ ਹੈ। ਫਿਰ ਜਿਨ੍ਹਾਂ ਨੂੰ ਦਿਖਿਆ ਕਹਿੰਦੇ ਦੋਏ ਦੋਏ ਲੋਚਨ ਪੇਖਾਂ, ਹਉ ਹਰ ਬਿਨ ਔਰ ਨਾ ਦੇਖਾਂ। ਨੈਣ ਰਹੇ ਰੰਗ ਲਾਈ, ਅਬ ਬੇਗਲ ਕਹਿਣ ਨਾ ਜਾਈ। ਆ ਨੈਣਾਂ ਨਾਲ ਰੰਗ ਲੱਗ ਗਿਆ, ਜਿੱਧਰ ਜਿੱਧਰ ਦੇਖਦਾ, ਜੈ ਜੈ ਦੇਖੂੰ ਤੈ ਹਜੂਰ, ਦੂਰ ਕਤੋਂ ਨਾ ਜਾਈ। ਉਹ ਕਹਿੰਦੇ ਅਸੀਂ ਰੱਬ ਦੇਖਿਆ, ਗੁਰਬਾਣੀ ਚ ਕਹਿੰਦੇ ਅਸੀਂ ਦੇਖਿਆ, ਮੈਂ ਪੇਖਿਓ ਰੀ ਉੱਚਾ ਮੋਹਣ ਸਭ ਤੋਂ ਉੱਚਾ। ਅਸੀਂ ਦੇਖਿਆ ਅੱਖਾਂ ਨਾਲ, ਪ੍ਰਤੱਖ ਦੱਸਿਆ ਉਹਨਾਂ ਨੇ। ਤੁਸੀਂ ਵੀ ਦੇਖੋ, ਸ਼ਬਦ ਦੀ ਕਮਾਈ ਕਰੋ। ਹੁਣ ਤਾਂ ਸਾਨੂੰ ਜਿੱਧਰ ਕਿੱਧਰ ਵਿਚਾਰ ਹੀ ਦਿਖੀ ਜਾਂਦੇ ਨੇ, ਖੁੱਲੀਆਂ ਅੱਖਾਂ ਨਾਲ ਵੀ ਫੁਰਨੇ ਲਈ ਜਾਂਦੇ ਆ, ਖੁੱਲੀਆਂ ਅੱਖਾਂ ਨਾਲ ਵੀ ਦੁਨੀਆਦਾਰੀ ਦਿਖੀ ਜਾਂਦੀ ਹੈ। ਇਹਦਾ ਮਾਇਆ ਦਿਖ ਰਹੀ ਹੈ ਸਾਰਾ ਦਿਨ। ਅੱਖਾਂ ਨਾਲ ਵੀ ਸਾਰੇ ਪਾਸੇ ਮਾਇਆ ਦਿਖਦੀ ਹੈ ਤੇ ਮਨ ਵੀ ਮਾਇਆ ਹੀ ਦੇਖੀ ਜਾਂਦਾ, ਫੁਰਨਿਆਂ 'ਚ ਘੁੰਮੀ ਜਾਂਦਾ, ਮਾਇਆ ਨੂੰ ਹੀ ਸੋਚੀ ਜਾਂਦਾ। ਇਹ ਨੇਤਰ ਅੰਧ ਸੇ। ਫਿਰ ਜੇ ਕਹਿਣਾ ਰੱਬ ਦਿਖੇ, ਕਹਿੰਦੇ ਸਤਿਗੁਰ ਮਿਲੀਐ, ਸਤਿਗੁਰ ਨੂੰ ਜਾ ਕੇ ਮਿਲ, ਬਾਣੀ ਸੁਣ, ਬਚਨ ਮੰਨ, ਦਿਵ ਦ੍ਰਿਸ਼ਟ ਹੋਈ, ਤੇਰੀ ਦਿਵ ਦ੍ਰਿਸ਼ਟੀ ਹੋਊ। ਜਗਤ ਵੀ ਦਿਖੂ, ਜਗਤ ਨੂੰ ਬਣਾਉਣ ਵਾਲਾ ਵੀ ਦਿਖੂ, ਵਿੱਚ ਦਿਖੂਗੀ ਜੋਤ ਸਾਫ਼ ਪਾਰਦਰਸ਼ੀ। ਔਰ ਉਹ ਨਾਦ ਸੁਣੂਗਾ ਜਿਹੜਾ ਘਟ ਘਟ ਵਿੱਚ ਵੱਜਦਾ, ਜਿਹੜਾ ਨਾਨਕ ਨੂੰ ਸੁਣਿਆ, ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ, ਉਹ ਨਾਦ ਦੀ ਧੁਨ ਸੁਣੀ। ਫਿਰ ਉੱਥੇ ਕਹਿੰਦੇ ਪੇਖਨ ਸੁਣਨ ਤੇ ਆ ਮੁਖ ਨਾਲ ਸੁਣਾਉਂਦੇ ਰਹੇ, ਨਾਮ ਜਪਿਆ, ਸਤਿਗੁਰ ਦੇ ਦਰਸ਼ਨ ਕੀਤੇ, ਨਾਦ ਨੂੰ ਸੁਣਿਆ। ਅੰਤਰ ਗੁਰ ਆਰਾਧਨਾ, ਜੀਵਾ ਜਪ ਗੁਰ ਨਾਉ, ਨੇਤਰੀ ਸਤਿਗੁਰ, ਨੇਤਰਾਂ ਨਾਲ ਸਤਿਗੁਰ ਨੂੰ ਦੇਖਿਆ, ਪ੍ਰਕਾਸ਼ ਰੂਪੀ ਸਤਿਗੁਰ ਨੂੰ। ਸਰਵਣੀ ਸੁਣਨਾ ਗੁਰ ਨਾਉ, ਅਨਹਦ ਸੁਣਿਆ। ਫਿਰ ਉਹਨਾਂ ਨੇ ਸੇਵਾ ਕੀਤੀ, ਦੇਖ ਕੇ, ਅਨਹਦ ਨੂੰ ਸੁਣ ਕੇ, ਜਪ ਕੇ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ। ਜਿਉਂਦੇ ਜੀ ਦਰਗਾਹ ਦੇ ਵਿੱਚ ਜਗ੍ਹਾ ਮਿਲੀ, ਕਿਉਂਕਿ ਸਤਿਗੁਰ ਦੀ ਰੰਗਤ ਚੜਾਈ। ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ, ਵਿਰਲੇ ਗੁਰਮੁਖਾਂ ਦੇ ਹੱਥੇ ਸੇਵਾ ਆਈ ਹੈ।
ਨਹੀਂ ਤਾਂ ਆਪਾਂ ਬਾਣੀ ਪੜ੍ਹਦੇ ਆਂ, ਸਿਮਰਨ ਕਰਦੇ ਆਂ, ਮਾਲਾ ਫੇਰਦੇ ਆਂ, ਪਰ ਕਈ ਵਾਰੀ ਸਾਡਾ ਮਨੋਰਥ ਇਹੀ ਹੁੰਦਾ ਵੀ ਮੇਰਾ ਫਲਾਣਾ ਕੰਮ ਸਧ ਜੇ, ਵੀਜ਼ਾ ਲੱਗ ਜੇ, ਵਿਆਹ ਹੋ ਜੇ, ਬੱਚੇ ਹੋ ਜਾਣ, ਆਹ ਹੋ ਜੇ। ਉਹਦਾ ਆਪਾਂ ਮਾਇਆ ਖਾਤਰ ਬਾਣੀ ਪੜ੍ਹ ਰਹੇ ਹਾਂ। ਅਸੀਂ ਤਾਂ ਪਹਿਲਾਂ ਠੇਕਾ ਮਾਰ ਲੈਂਦੇ ਹਾਂ ਵੀ ਇੰਨੇ ਪਾਠ ਕਰ ਦਾਂਗੇ, ਸਾਡਾ ਆਹ ਕੰਮ ਕਰ ਦਿਓ ਜੀ, ਠੇਕਾ ਤਾਂ ਪਹਿਲਾਂ ਮਾਰ ਲਿਆ। ਉਹ ਤਾਂ ਮਾਇਆ ਲਈ ਹੈ, ਤੁਹਾਡੇ ਕਿਸੇ ਦੁਨਿਆਵੀ ਕਰਮ ਲਈ ਹੈ। ਉਹ ਬਾਣੀ, ਉਹ ਜਪ, ਉਹ ਭਗਤੀ ਮੁਕਤ ਥੋੜੀ ਨਾ ਕਰਾਉਂਦੀ ਆ। ਉਹ ਤਾਂ ਤੁਸੀਂ ਪਹਿਲਾਂ ਫਲ ਦੇ ਤਾ, ਫਲ ਨੂੰ ਇੱਕ ਪਾਸੇ ਰੱਖਤਾ ਵੀ ਰੱਬਾ ਮੈਂ ਆ ਨਾਮ ਤਾਂ ਜਪਣ ਲੱਗਿਆ, ਆ ਗੁਰਦੁਆਰੇ ਤਾਂ ਆਉਣ ਲੱਗਿਆ, ਬਾਣੀ ਤਾਂ ਪੜ੍ਹ ਵੀ ਮੇਰਾ ਆਹ ਕੰਮ ਹੋ ਜੇ। ਉਹ ਤਾਂ ਫਲ ਪਹਿਲਾਂ ਹੀ ਰੱਖਤਾ ਕੱਢ ਕੇ। ਉਹ ਹਿਰਦੇ 'ਚ ਕਿਵੇਂ ਜੁੜੂਗਾ? ਉਹ ਤਾਂ ਮਾਇਆ 'ਚ ਹੀ ਆਪ ਹੀ ਦੇਤਾ ਸੀ, ਭੇਟ ਕਰਤਾ ਉਹਨੂੰ। ਸਾਡਾ ਕੰਮ ਬਣ ਜੇ, ਅਖੰਡ ਪਾਠ ਕਰਾ ਦਿਆਂਗੇ, ਸਾਡਾ ਕੰਮ ਬਣ ਜੇ, ਬਾਬਿਆਂ ਜੀ ਦੀ ਜਾ ਆਵਾਂਗੇ ਵੀਰਵਾਰ, ਸ਼ਨੀਵਾਰ, ਸ਼ੁੱਕਰਵਾਰ, ਸੋਮਵਾਰ, ਇੰਨੇ ਦੀਵੇ ਲਾ ਦਿਆਂਗੇ, ਚਾਦਰ ਚੜਾ ਦਿਆਂਗੇ, ਸਵਾ ਮਣੀ ਲਾ ਦਿਆਂਗੇ। ਉਹ ਤਾਂ ਸਾਰੇ ਮਾਇਆ ਦੇ ਕੰਮ ਆ। ਕਦੇ ਇਹ ਕਿਹਾ ਵੀ ਥਿਰ ਘਰ ਦੇ ਵਿੱਚ ਵਾਸ ਹੋਵੇ ਸੱਚੇ ਪਾਤਸ਼ਾਹ, ਮੇਰਾ ਆਪਾ ਮਰ ਜਾਵੇ ਸੱਚੇ ਪਾਤਸ਼ਾਹ, ਅੰਮ੍ਰਿਤ ਰਸ ਆ ਜਾਵੇ, ਅਨਹਦ ਬਾਣੀ ਵਿੱਚ ਸਮਾ ਜਾਵਾਂ, ਮੇਰੇ ਉੱਤੇ ਉਹ ਭਗਤੀ ਦੀ ਕਿਰਪਾ ਕਰ ਦੇ। ਕਿਉਂਕਿ ਫਿਰਤ ਫਿਰਤ ਬਹੁਤੇ ਜੁਗ ਹਾਰਿਓ। ਤੁਸੀਂ ਸਾਨੂੰ ਗੁਰਬਾਣੀ ਵਿੱਚ ਦੱਸ ਰਹੇ ਹੋ ਕਿ ਅਸੀਂ ਕਦੇ ਛਤਰਪਤੀ ਰਾਜੇ ਵੀ ਰਹੇ ਹਾਂ, ਕਦੇ ਭਿਖਾਰੀ ਵੀ ਰਹੇ ਹਾਂ। ਅਸੀਂ ਰਾਜ ਵੀ ਬਹੁਤ ਕੀਤਾ ਗੁਰਮੁਖੋ ਪਿਛਲੀਆਂ ਜੂਨਾਂ 'ਚ। ਕਬਹੂ ਰਾਜਾ ਛਤਰਪਤ, ਕਬਹੂ ਭੇਖਾਰੀ। ਤੇ ਕਈ ਜਨਮ ਅਸੀਂ ਕੀੜੇ ਪਤੰਗੇ ਵੀ ਰਹੇ ਹਾਂ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਕੀੜੇ ਪਤੰਗੇ, ਗਜ ਹੁੰਦਾ ਹਾਥੀ, ਮੀਨ ਹੁੰਦੀ ਮਛਲੀ, ਕੁਰੰਗੇ ਹੁੰਦੇ ਆ ਹਿਰਨ। ਕਈ ਜਨਮ ਪੰਖੀ ਪੰਛੀ ਬਣੇ, ਸਰਪ ਬਣੇ। ਕਈ ਜਨਮ ਹੈਵਰ ਬਿਰਖ ਜੋਇਓ, ਬਨਸਪਤੀ ਚ ਗਏ, ਫਸਲਾਂ ਚ ਗਏ, ਰੁੱਖ ਬਿਰ ਗਏ। ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਹਿਰ ਖਰਿਆ। ਇੰਨੀਆਂ ਜੂਨਾਂ ਦੇ ਵਿੱਚ ਅਸੀਂ ਰਹੇ ਐ, ਰਾਜੇ ਵੀ ਰਹੇ, ਭਿਖਾਰੀ ਵੀ ਰਹੇ ਐ। ਤੇ ਕਿੰਨੇ ਮਾਂ-ਬਾਪ ਹੋਏ ਆ ਸਾਡੇ ਅੱਜ ਤੱਕ? ਅਣਗਿਣਤ। ਜਿਹੜੀ ਜੂਨ 'ਚ ਜਾਓਗੇ, ਮਾਤਾ ਦੇ ਗਰਭ 'ਚ ਜਾਓਗੇ ਤੇ ਪਿਓ ਵੀ ਮਿਲੂ ਉੱਥੇ। ਕੱਲੀ ਮਾਤਾ ਤਾਂ ਜਨਮ ਨਹੀਂ ਦੇ ਸਕਦੀ। ਚਾਹੇ ਪੰਛੀਆਂ ਦੀ ਜੂਨ 'ਚ ਚੱਲ ਜਾਓ, ਉੱਥੇ ਵੀ ਮਾਤਾ ਦਾ ਗਰਭ ਹੈ। ਇਸੇ ਕਰਕੇ ਇਹਨੂੰ ਮਾਤ ਲੋਕ ਕਿਹਾ ਜਾਂਦਾ ਹੈ। ਜਾਨਵਰਾਂ ਦੀ ਜੂਨ 'ਚ ਚਲੇ ਜਾਓ, ਉੱਥੇ ਵੀ ਮਾਤਾ ਦਾ ਗਰਭ ਹੈ। ਬੰਦਿਆਂ ਦੀ ਜੂਨ 'ਚ ਆ ਜਾਓ, ਉੱਥੇ ਵੀ ਮਾਤਾ ਦਾ ਗਰਭ ਹੈ। ਤੇ ਜਿੰਨੀ ਜੂਨ ਗਏ ਓਨੇ ਹੀ ਮਾਂ ਪਿਓ, ਓਨੇ ਹੀ ਰਿਸ਼ਤੇਦਾਰ। ਜੇ ਅਸੀਂ ਚਾਰ ਯੁੱਗਾਂ ਦੀਆਂ ਜੂਨਾਂ ਭੋਗੀਆਂ, 84 ਲੱਖ, ਤੇ ਕਿੰਨੇ ਮਾਂ-ਬਾਪ ਰਹਿ ਗਏ? ਤੇ ਮਹਾਰਾਜ ਕਹਿੰਦੇ ਕਤੰਚ ਮਾਤਾ ਕਤੰਚ ਪਿਤਾ, ਇਸ ਕਰਕੇ ਮਾਂ-ਬਾਪ ਝੂਠੇ ਐ। ਜਿੰਨੇ ਚਿਰ ਸਵਾਸ ਨੇ, ਫਿਰ ਗਾਹਾਂ ਕਿਤੇ ਜੂਨ ਮਿਲ ਗਈ, ਉਹ ਮਾਂ-ਬਾਪ ਦੇ ਪਿੱਛੇ ਚੱਲ ਪਏਗਾ, ਇਹੀ ਕਰੀ ਜਾਏਗਾ। ਮੇਰੇ ਪੁੱਤ ਲਈ, ਮੇਰੇ ਪਿਓ ਲਈ, ਮੇਰੀ ਮਾਂ ਲਈ, ਮੇਰੀ ਗੋਤ ਲਈ, ਮੇਰੀ ਬਰਾਦਰੀ ਲਈ, ਮੇਰੇ ਪਿੰਡ ਲਈ ਜਿਉਣਾ ਮੈਂ, ਜਿਉਂ ਜਾ। ਜਿੰਨੀਆਂ ਜੂਨਾਂ ਓਨੇ ਪਿੰਡ, ਜਿੰਨੀਆਂ ਜੂਨਾਂ ਓਨੇ ਮਾਂ ਪਿਓ, ਜਿੰਨੀਆਂ ਜੂਨਾਂ ਓਨੀਆਂ ਪੰਚਾਇਤਾਂ, ਓਨੇ ਹੀ ਨੰਬਰਦਾਰੀਆਂ, ਓਨੀਆਂ ਜਗੀਰਦਾਰੀਆਂ, ਕਰੀ ਜਾਓ, ਲਓ ਆਨੰਦ।
ਕਿਤੇ 100 ਸਾਲ ਭੋਗ ਲਏ, ਕਿਤੇ 50 ਭੋਗ ਲਏ, ਕਿਤੇ 80 ਭੋਗ ਲਏ, ਕਿਤੇ 125 ਸਾਲ। ਕੋਈ ਜੂਨਾਂ ਐਸੀਆਂ ਹੁੰਦੀਆਂ ਨੇ ਜਿਵੇਂ ਰੁੱਖਾਂ ਬਿਰਖਾਂ ਦੀਆਂ ਬੜੀਆਂ ਵੱਡੀਆਂ ਵੱਡੀਆਂ 100, 200, 500, 500 ਸਾਲ ਦੀਆਂ, ਕਿਤੇ 10 ਸਾਲ, ਕਿਤੇ 5 ਸਾਲ। ਇਹਨੂੰ ਕਹਿੰਦੇ ਲੱਖ 84 ਜੋਨ ਭਰਮਾਇਆ। ਜਿਹੜੇ ਕਹਿੰਦੇ ਜੂਨਾਂ ਨਹੀਂ ਹੁੰਦੀਆਂ, ਧਰਮਰਾਜ ਨਹੀਂ ਹੁੰਦਾ, ਪਰਲੋਕ ਨਹੀਂ ਹੁੰਦਾ, ਜੋ ਕੁਛ ਹੈ ਇੱਥੇ ਹੀ ਹੈ। ਬਾਣੀ ਨਹੀਂ ਨਾ ਪੜ੍ਹੀ, ਨਿਗੁਰੇ ਹੈ। ਬਾਣੀ ਪੜ੍ਹੋ। ਕਹਿੰਦੇ ਧਰਮਰਾਏ ਜੋ ਲੇਖਾ ਮੰਗੇ ਤੋ ਕਿਆ ਮੁਖ ਲੈ ਕੇ ਜਾਏਗਾ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ ਤਿਉ ਮਥੇ ਧਰਮ ਰਾਏ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਲੇਖਾ ਹੋਣਾ ਕਾਕਾ, ਪਰ ਹੋਣਾ ਪਰਲੋਕ ਚ ਹੈ। ਇਹ ਲੋਕ ਵਿੱਚ ਖੇਡ ਖੇਡ ਰਹੇ ਸਵਾਸਾਂ ਦੀ। ਪਰਲੋਕ ਚ ਕੌਣ ਜਾਂਦਾ? ਸੂਖਮ ਮਨ। ਇਹ ਦੇਹੀ ਇੱਥੇ ਰਹਿ ਜਾਂਦੀ ਹੈ। ਜਿਹੜਾ ਪੰਜ ਤੱਤਾਂ ਦਾ ਮਨ ਹੈ, ਇਹ ਮਨ ਕਰਮਾ, ਇਹ ਮਨ ਧਰਮਾ, ਇਹ ਮਨ ਪੰਚ ਤੱਤ ਤੈ ਜਨਮ। ਪੰਜ ਤੱਤਾਂ ਦੀ ਜੋਤ ਹੈ। ਮਨ ਤੂੰ ਜੋਤ ਸਰੂਪ ਹੈ। ਕਿੰਨੇ ਤੱਤਾਂ ਦੀ ਜੋਤ ਹੈ? ਇਹ ਮਨ ਪੰਚ ਤੱਤ ਤੈ ਜਨਮਾ। ਪੰਜਾਂ ਤੱਤਾਂ ਦੀ ਜੋਤ ਹੈ, ਉਹ ਸੂਖਮ ਚੋਂ ਨਿਕਲਦੀ ਹੈ, ਪਰਲੋਕ ਚ ਆਉਂਦੀ ਹੈ। ਉਹਨੂੰ ਹੈ ਸਾਰਾ। ਇਹੀ ਮਨ ਅੱਜ ਆ ਸਿਮਰਨਜੀਤ ਬਣਿਆ ਬੈਠਾ, ਤੇ ਜੇ ਨਾ ਖੇਲ ਸਮਝਿਆ, ਇਹੀ ਮਨ ਨੂੰ ਗਾਂਹ ਕਿਸੇ ਹੋਰ ਜੂਨ ਦਾ ਕੱਪੜਾ ਮਿਲ ਜਾਣਾ। ਜੋਤ ਉਹਾ ਜੁਗਤ ਸਾਏ ਸਹਿ ਕਾਇਆ ਫੇਰ, ਜੋਤ ਉਹੀ ਰਹਿੰਦੀ, ਕਾਇਆ ਪਲਟ ਜਾਂਦੀ ਹੈ। ਇਹੀ ਮਨ ਕੀੜੀ ਬਣਦਾ, ਇਹੀ ਹਾਥੀ ਬਣਦਾ, ਇਹੀ ਪਹਾੜ ਬਣਦਾ। ਮਹਾਰਾਜ ਕਹਿੰਦੇ ਕਈ ਜਨਮ ਸੈਲ ਗਿਰ ਕਰਿਆ। ਪਹਾੜਾਂ ਪੱਥਰਾਂ ਦੀਆਂ ਜੂਨਾਂ 'ਚ ਵੀ ਰਹੇ ਅਸੀਂ। ਹੁਣ ਸਾਡੇ ਵੱਸ ਹੈ। ਮਹਾਰਾਜ ਕਹਿੰਦੇ ਜੂਨ ਨਹੀਂ ਭੋਗਣੀ ਅਸੀਂ। ਆਂਦੇ ਫਿਰ ਧਿਆਨ ਵਿਚਾਰਾਂ ਵਿੱਚੋਂ ਕੱਢ ਕੇ ਸ਼ਬਦ ਵਿੱਚ ਲਾਓ, ਮੇਰੇ ਵਿੱਚ ਲਾ ਲਓ। ਜੇ ਤੁਸੀਂ ਜੂਨ ਦੇ ਵਿੱਚ ਨਹੀਂ ਨਾ ਜਾਣਾ, ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹੈ ਸੰਤ, ਅੰਤ ਲਹੈਂਗੇ ਮੁਕਤ ਫਲ। ਉਹ ਮੇਰੇ ਚ ਆ ਜਾਓ। ਧਿਆਨ ਫਿਰ ਫੁਰਨਿਆਂ ਚੋਂ ਕੱਢ ਦਿਓ, ਮੇਰਾ ਧਿਆਨ ਲੈ ਕੇ ਜਾਪ ਕਰੋ। ਉਹਦਾ ਧਿਆਨ ਆ ਖਾਲੀ ਸੱਚ ਜੋਤ ਹੈ, ਗੁਰਮੰਤਰ ਦੀ ਆਵਾਜ਼ ਹੈ। ਅੰਤ ਕਾਲ ਜੇ ਨਰਾਇਣ ਸਿਮਰੈ, ਐਸੀ ਚਿੰਤਾ ਮੇ ਜੇ ਮਰੈ। ਜਿਹੜਾ ਅਖੀਰੀ ਸਵਾਸਾਂ ਤੱਕ ਜਾ ਕੇ ਨਰਾਇਣ ਸਿਮਰਦਾ ਜਾਂਦਾ ਹੈ, ਐਸੀ ਚਿੰਤਾ ਵਿੱਚ ਦੇਹੀ ਛੱਡਦਾ ਹੈ, ਗੁਰਬਾਣੀ ਕਹਿੰਦੀ ਹੈ। ਅੰਤ ਕਾਲ ਜੇ ਨਰਾਇਣ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਬਦਤ ਤਲੋਚਨ ਤੇ ਨਰ ਮੁਕਤਾ। ਤਰਲੋਚਨ ਜੀ ਕਹਿ ਰਹੇ ਹੋ ਨਰ ਮੁਕਤ ਹੈ, ਪਿਤੰਬਰ ਵਾਕੇ ਹਿਰਦੇ ਵਸੈ। ਉਹ ਪਿਤੰਬਰ ਪ੍ਰੀਤ ਕਰਨ ਵਾਲਾ ਮਾਲਕ ਉਹਦੇ ਹਿਰਦੇ 'ਚ ਵਸ ਜਾਂਦਾ। ਤੇ ਜੇ ਅੰਤਕਾਲ ਦੇ ਵਿੱਚ ਜਾ ਕੇ ਆਖੇ ਮੇਰੀ ਫਲਾਣੀ ਕੁੜੀ ਨੂੰ ਫੋਨ ਕਰ ਦਿਓ, ਮੁੰਡੇ ਨੂੰ ਕਰ ਦਿਓ, ਵਸੀਅਤਾਂ ਲੈ ਆਓ, ਕਾਪੀਆਂ ਲੈ ਆਓ, ਉਹਦਾ ਬਾਬੇ ਦਾ ਧਿਆਨ ਫਿਰ ਉੱਥੇ ਹੀ ਆ ਗਿਆ। ਇਸੇ ਚਿੰਤਾ 'ਚ ਹੀ ਮਰ ਗਿਆ। ਦੁਨੀਆ 'ਚ ਆਇਆ, ਦੁਨੀਆ ਨਹੀਂ ਛੁੱਟੀ।
ਅੱਖੀ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਸਾਰੀ ਉਮਰ ਭੋਗ ਲਈ, ਇਹਦੀਆਂ ਨਹੀਂ ਵਸੀਤਾਂ ਹੋਈਆਂ, ਇਹਦੇ ਨਹੀਂ ਧੀ ਭੈਣਾਂ ਵਾਲੇ ਹੋਏ। ਉਹ ਆਂਹਦੇ ਬੜਾ ਪ੍ਰੇਮੀ ਹੈ ਜੀ ਮਾਤਾ ਪਿਤਾ ਭੈਣਾਂ ਦਾ, ਹੋਰ ਨਵੇਂ ਦੇ ਦਿਓ, ਕਿਉਂਕਿ ਕੁਦਰਤ ਨੇ ਤਾਂ ਸਾਨੂੰ ਦੇਣਾ ਹੈ, ਜੋ ਮੰਗੀ ਜਾਓਗੇ ਦੇਈ ਜਾਣਗੇ। ਅਸੀਂ ਮੰਗਦੇ ਹੀ ਮਾਂ ਬਾਪ ਭੈਣ ਭਰਾ, ਉਹ ਨਵੇਂ ਦੇ ਨਵੇਂ ਦੇਈ ਜਾਂਦੇ ਆ। ਉਹ ਕਹਿੰਦੇ ਅਮਰ ਤਾਂ ਕੋਈ ਹੈ ਨਹੀਂ, ਜਦੋਂ ਸਵਾਸ ਦੇਵਾਂਗੇ ਤੇ ਹੋਰ ਨਵੇਂ ਦੇ ਦਿਆਂਗੇ। ਕਿਤੇ ਮੱਛਰਾਂ ਮੱਖੀਆਂ ਦੇ ਵਿੱਚ ਮਾਂ-ਬਾਪ ਭੋਗਦੇ ਆ, ਕਿਤੇ ਜਾਨਵਰਾਂ 'ਚ। ਇਹ ਤਾਂ ਹਰ ਜਗ੍ਹਾ ਮਿਲ ਜਾਂਦੇ ਆ, ਮਾਂ-ਬਾਪ ਵੀ ਮਿਲ ਜਾਂਦਾ ਸਾਰੀ ਜੂਨ 'ਚ, ਖਾਣ ਪੀਣ ਨੂੰ ਵੀ ਮਿਲ ਜਾਂਦਾ, ਧਰਤੀ ਵੀ ਮਿਲ ਜਾਂਦੀ, ਘਰ ਵੀ ਸੋਹਣੇ ਮਿਲ ਜਾਂਦੇ ਆ। ਇੱਕ ਮਿਲਿਆ ਨਹੀਂ ਤੇ ਰੱਬ ਨਹੀਂ ਮਿਲਿਆ ਅੱਜ ਤਾਈਂ। ਜੇ ਮਿਲਿਆ ਹੁੰਦਾ ਤੇ ਅਸੀਂ ਇੱਥੇ ਆਉਂਦੇ ਕਿਉਂ? ਬਹੁਰ ਹਮ ਕਾਹੇ ਆਵੇਂਗੇ, ਜੇ ਉਹਦੇ ਵਿੱਚ ਸਮਾ ਗਏ ਫਿਰ ਕਿਉਂ ਆਵਾਂਗੇ? ਉਹਨੇ ਕਿੱਥੇ ਮਿਲਣਾ? ਉਹ ਆ ਬੈਠਾ ਮਸਤਕ ਦੇ ਉੱਪਰ ਪ੍ਰਕਾਸ਼ ਰੂਪ ਆਸਣ ਲਾ ਕੇ। ਮਸਤਕ ਪਦਮ ਦੁਆਲੇ ਮਣੀ ਮਾਹੇ ਨਿਰੰਜਣ। ਆ ਮਸਤਕ ਦੇ ਪਦਮ ਦੇ ਵਿੱਚ ਮਣੀ ਹੈ, ਇੱਥੇ ਤਿੰਨਾਂ ਭਵਨਾਂ ਦਾ ਧਣੀ ਬੈਠਾ ਹੈ। ਤੇ ਮਨ ਕਰਕੇ ਜਾ ਕੇ ਦੇਖੀ, ਕਹਿੰਦੇ ਪੰਚ ਸ਼ਬਦ ਨਿਰਮਾਇਲ ਬਾਜੇ। ਜਿੰਨਾ ਗੁਰਬਾਣੀ ਰੱਬ ਦਾ ਪ੍ਰਤੱਖ ਭੇਤ ਦੇ ਰਹੀ ਹੈ ਨਾ ਜੀ, ਨਿਰਗੁਣ ਸਰੂਪ ਦਾ, ਕੋਈ ਨਹੀਂ ਦੱਸਦਾ ਹੈ। ਗੁਰਬਾਣੀ ਗੁਰੂ ਦਾਅਵਾ ਕਰ ਰਿਹਾ, ਮਸਤਕ ਪਦਮ ਦੁਆਲੇ ਮਣੀ, ਪਦਮ ਕਹਿੰਦੇ ਆ ਝੁਕਾ ਨੂੰ, ਇਹਦੇ ਅੰਦਰ ਮਣੀ ਹੈ। ਮਾਹੇ ਨਿਰੰਜਣ ਤ੍ਰੈ ਭਵਨ ਧਣੀ, ਪੰਚ ਸ਼ਬਦ ਨਿਰਮਾਇਲ ਬਾਜੇ, ਢੁਲਕੇ ਚਵਰ ਸੰਖ ਘਣ ਗਾਜੇ। ਆਵਾਜ਼ ਵੀ ਦੱਸਤੀ। ਜਦੋਂ ਮਨ ਕਰਕੇ ਮਸਤਕ ਕੋਲ ਜਾਂਦੀ ਹੈ ਨਾ ਸੁਰਤੀ, ਸਿੱਧਾ ਨਹੀਂ ਕੋਈ ਧਿਆਨ ਲਾਉਣਾ, ਸ਼ਬਦ ਦੇ ਅਭਿਆਸ ਦੁਆਰਾ ਪੁੱਛ ਕੇ, ਉੱਥੇ ਕਹਿੰਦੇ ਤਿੰਨਾਂ ਭਵਨਾਂ ਦਾ ਧਣੀ ਹੈ ਪ੍ਰਕਾਸ਼ ਰੂਪ ਚਮਕਦਾਰ। ਉੱਥੇ ਪੰਜ ਸ਼ਬਦ ਬੜੇ ਨਿਰਮਲ ਵੱਜਦੇ ਪਏ ਨੇ, ਧੁਨਾਂ ਸੁਣਦੀਆਂ ਨੇ ਅੰਦਰੋਂ, ਧੁਨ ਵੀ ਦੱਸ ਦਿੱਤੀ, ਢੁਲਕੇ, ਚਵਰ, ਸੰਖ, ਘਣ, ਗਾਜੇ, ਇਸ ਤਰ੍ਹਾਂ ਦੀਆਂ ਆਵਾਜ਼ਾਂ ਆਉਣਗੀਆਂ ਅੰਦਰੋਂ। ਕਿੱਡਾ ਪ੍ਰਤੱਖ ਸਤਿਗੁਰੂ ਹੈ ਜੀ। ਸਾਰੀ ਨਿਰਗੁਣ ਦੀ ਕਥਾ ਦੱਸ ਰਹੀ ਹੈ ਗੁਰਬਾਣੀ ਵੀ ਨਿਰੰਕਾਰ ਕੀ ਹੈ, ਅਨਹਦ ਬਾਣੀ ਕੀ ਹੈ, ਸ਼ਬਦ ਕੀ ਹੈ। ਔਰ ਰੋਜ਼ ਪੜ੍ਹਦੇ ਵੀ ਆ ਵੀ ਜਿਨ੍ਹਾਂ ਨੂੰ ਅਨਹਦ ਸੁਣਦਾ ਹੈ, ਅਨਹਦ ਸੁਣੋ ਵੱਡਭਾਗੀ, ਉਹ ਉਹੀ ਵੱਡੇ ਭਾਗਾਂ ਵਾਲੇ ਆ, ਪਰ ਸੁਣਿਆ ਨਹੀਂ ਹਜੇ ਤੱਕ। ਸੋ ਗੁਰੂ ਸਾਹਿਬ ਕਿਰਪਾ ਕਰਨ, ਅੱਜ ਮੌਕਾ ਮਿਲਿਆ ਅਨਹਦ ਬਾਣੀ ਦੀ ਸਾਂਝ ਪਾਉਣ ਦਾ, ਸ਼ਬਦ ਵਿਚਾਰ ਦੀ ਸਾਂਝ ਪਾਉਣ ਦਾ, ਨਿਰਗੁਣ ਦੀ ਕਥਾ ਦੀ ਸਾਂਝ ਪਾਉਣ ਦਾ, ਕਿਉਂਕਿ ਗੁਰਬਾਣੀ ਗੁਰੂ ਵਿੱਚ ਨਿਰਗੁਣ ਦੀ ਕਥਾ ਹੈ। ਇਹ ਆਪਾਂ ਸਾਰੀ ਨਿਰਗੁਣ ਦੀ ਕਥਾ ਕਰੀ ਹੈ। ਜਿਵੇਂ ਇੱਕ ਇਤਿਹਾਸ ਦੀ ਕਥਾ ਹੁੰਦੀ ਹੈ ਜਿਹਦੇ ਵਿੱਚ ਇਤਿਹਾਸ ਦੱਸਿਆ ਜਾਂਦਾ, ਕਿਤੇ ਚਮਤਕਾਰ ਦੀ ਕਥਾ ਹੁੰਦੀ ਹੈ, ਕਿਤੇ ਕਿਸੇ ਖਾਸ ਆਕਾਰਾਂ ਦੀ ਵਿਅਕਤੀ ਵਿਸ਼ੇਸ਼ ਦੀ ਕਥਾ ਹੁੰਦੀ ਹੈ। ਪਰ ਗੁਰਬਾਣੀ 'ਚ ਕੀ ਹੈ? ਨਿਰਗੁਣ ਕਥਾ, ਕਥਾ ਹੈ ਹਰ ਕੀ। ਗੁਰਬਾਣੀ ਵਿੱਚ ਨਾ ਇਤਿਹਾਸ ਹੈ, ਨਾ ਗੁਰਬਾਣੀ ਵਿੱਚ ਕੋਈ ਚਮਤਕਾਰ ਹੈ, ਨਾ ਹਾਂ ਕੁਛ ਵੇਰਵੇ ਆਉਂਦੇ ਆ, ਜਿਵੇਂ ਭਗਤਾਂ ਦਾ ਨਾਮ ਆ ਗਿਆ, ਸੰਤਾਂ ਦਾ ਨਾਮ ਆ ਗਿਆ, ਪਰ ਇਤਿਹਾਸ ਖੋਲ੍ਹ ਕੇ ਨਹੀਂ। ਇਹਦੇ 'ਚ ਨਿਰਗੁਣ ਵੀ ਮਨ ਕੀ ਹੈ, ਜੋਤ ਕੀ ਹੈ, ਤੱਤ ਕੀ ਹੈ, ਮਨ ਕੀ ਹੈ, ਆਤਮਾ ਕੀ ਹੈ, ਸ਼ਬਦ ਕੀ ਹੈ, ਮਨਮੁਖ ਕੀ ਹੈ, ਗੁਰਮੁਖ ਕੀ ਹੈ, ਦਸਵਾਂ ਘਰ ਕੀ ਹੈ, ਨੌ ਦਰਵਾਜ਼ੇ ਕੀ ਹੈ, ਤ੍ਰੈਗੁਣ ਕੀ ਹੈ, ਇਹਨੂੰ ਕਹਿੰਦੇ ਨਿਰਗੁਣ।
ਕਿਉਂ ਇਹ ਕਥਾ ਹੈ? ਵੀ ਮੋਖ ਮੁਕਤ ਦੀ ਪ੍ਰਾਪਤੀ ਕਰ ਲੈਣ, ਆਪਦੇ ਅੰਤਰਗਤ ਸਮਾ ਜਾਣ, ਉੱਠ ਜਾਣ ਹਿੰਦੂ, ਮੁਸਲਮ, ਸਿੱਖ, ਈਸਾਈ, ਪੰਜਾਬੀ, ਹਰਿਆਣਵੀ, ਰਾਜਸਥਾਨੀ, ਇਸ ਚੀਜ਼ਾਂ ਤੋਂ ਉੱਪਰ ਉੱਠ ਕੇ ਮਨ ਦੀ ਜੋਤ ਦੀ ਪਹਿਚਾਣ ਕਰਨ। ਤਾਂ ਹੀ ਤਾਂ ਚੌਵਰਨਾਂ ਨੂੰ ਇੱਕ ਕਰ ਰਹੀ ਹੈ ਗੁਰਬਾਣੀ, ਵੀ ਕੋਈ ਆਵੇ ਸ਼ਬਦ ਦਾ ਅਭਿਆਸ ਕਰੇ, ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚੌਵਰਨਾਂ ਕੋ, ਕਿਉਂਕਿ ਮਨ ਸਾਰਿਆਂ 'ਚ ਇੱਕ ਹੈ, ਸਾਰਿਆਂ ਦਾ ਸਰੀਰ ਦਸਾਂ ਦਰਵਾਜ਼ਿਆਂ ਦਾ ਹੈ। ਹਾਂ, ਕਿਸੇ ਦਾ ਪਹਿਲਾਂ ਪਹਿਲਾਂ ਇਹ ਹੁੰਦਾ ਵੀ ਵਾਹਿਗੁਰੂ ਨਹੀਂ ਜਪਣਾ, ਹਰੀ ਜਪਣਾ, ਹਰੀ ਜਪ ਲਾ, ਰਾਮ ਜਪ ਲਾ, ਅੱਲਾ ਜਪ ਲਾ। ਸੁਰਤੀ ਨੂੰ ਅੰਦਰ ਲਿਆ, ਸਾਰਿਆਂ ਦੇ ਅੰਦਰ ਇੱਕ ਨਾਦ ਵੱਜਦਾ। ਜਦੋਂ ਸੁਰਤੀ ਅੰਦਰ ਆਈ, ਸਾਰਿਆਂ ਨੂੰ ਇੱਕੋ ਜੋਤ ਦੇ ਦਰਸ਼ਨ ਹੋਣਗੇ, ਉਹੀ ਅਨਹਦ ਸੁਣੂ, ਉਹੀ ਦਸਵਾਂ ਘਰ। ਇਸੇ ਕਰਕੇ ਚੌਵਰਨਾਂ ਦੀ ਸਾਂਝੀ ਬਾਣੀ ਹੈ।